ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਪੰਜਾਬੀ ਸਟਾਈਲ 'ਚ ਆਲੂ ਪਿਆਜ਼ ਵਾਲੀ ਕੜੀ। ਇਹਦੇ ਲਈ ਇੱਧਰ ਮੈਂ ਲਏ ਆ ਥੋੜ੍ਹੇ ਜਿਹੇ ਸੁੱਕੇ ਮਸਾਲੇ, ਜੀਰਾ ਲਿਆ, ਥੋੜ੍ਹਾ ਜਿਹਾ ਧਨੀਆ ਕੁੱਟ ਕੇ ਲਿਆ ਤੇ ਇੱਕ ਪੀਸ ਮੈਂ ਦਾਲਚੀਨੀ ਦਾ ਲਿਆ ਗਾ। ਇੱਧਰ ਮੈਂ ਪਿਆਜ਼ ਕੱਟ ਲਿਆ ਲੰਮੇ ਲੰਮੇ, ਆਲੂ ਕੱਟ ਲਿਆ, ਹਰੀ ਮਿਰਚ ਕੱਟ ਲਈ ਤੇ ਥੋੜ੍ਹੇ ਜਿਹੇ ਪੱਤੇ ਮੈਂ ਕੜੀ ਪੱਤੇ ਦੇ ਲਏ ਆ। ਇਹ ਮੈਂ ਤਾਜ਼ਾ ਲਿਆ, ਤੁਸੀਂ ਸੁੱਕਾ ਵੀ ਪਾ ਸਕਦੇ ਹੋ। ਇੱਕ ਕੱਪ ਮੈਂ ਪਾਣੀ ਦਾ ਲਿਆ ਗਾ, ਇੱਕ ਕੌਲੀ ਵੇਸਣ ਦੀ ਲਈ ਆ ਤੇ ਅੱਧਾ ਲੀਟਰ ਮੈਂ ਲੱਸੀ ਦਾ ਲਿਆ। ਤੁਸੀਂ ਇਹ ਕੜੀ ਦਹੀਂ ਨੂੰ ਫੈਂਟ ਕੇ ਉਹਦੇ 'ਚ ਵੀ ਬਣਾ ਸਕਦੇ ਹੋ ਤੇ ਲੱਸੀ 'ਚ ਵੀ ਬਣਾ ਸਕਦੇ ਹੋ। ਹਾਂਜੀ, ਫਿਰ ਆਪਾਂ ਕੜੀ ਬਣਾਉਣੀ ਸ਼ੁਰੂ ਕਰਦੇ ਹਾਂ। ਹਾਂਜੀ, ਇੱਧਰ ਆਪਾਂ ਕੜਾਈ ਗਰਮ ਧਰ ਲਈ ਆ ਤੇ ਇੱਕ ਕੜਛੀ ਮੈਂ ਸਰ੍ਹੋਂ ਦੇ ਤੇਲ ਦੀ ਪਾ ਦਿੱਤੀ ਆ। ਤੁਸੀਂ ਰਿਫਾਈਂਡ ਵੀ ਪਾ ਸਕਦੇ ਹੋ ਤੇ ਘਿਓ ਵੀ ਪਾ ਸਕਦੇ ਹੋ। ਤੇ ਇਹਨੂੰ ਆਪਾਂ ਤੇਲ ਨੂੰ ਚੰਗੇ ਤਰੀਕੇ ਨਾਲ ਗਰਮ ਹੋਣ ਦਿੰਨੇ ਆ। ਹਾਂਜੀ, ਤੇਲ ਆਪਣਾ ਜਿਹੜਾ ਗਰਮ ਹੋ ਚੁੱਕਾ ਗਾ। ਸਾਰਿਆਂ ਨੂੰ ਪਹਿਲਾਂ ਇਹਦੇ 'ਚ ਆਪਾਂ ਪਾਵਾਂਗੇ ਜੀਰਾ ਤੇ ਧਨੀਆ ਤੇ ਦਾਲਚੀਨੀ ਦਾ ਪੀਸ, ਜਾਣੀ ਕਿ ਸੁੱਕੇ ਮਸਾਲੇ ਆ ਜਿਹੜੇ, ਤੇ ਕੜੀ ਪੱਤਾ। ਹਾਂਜੀ, ਜੀਰਾ ਆਪਣਾ ਕਲਕ ਗਿਆ। ਹੁਣ ਇਹਦੇ 'ਚ ਆਪਾਂ ਪਾ ਦਾਂਗੇ ਹਰੀ ਮਿਰਚ। ਹਾਂਜੀ, ਹੁਣ ਆਪਾਂ ਪਿਆਜ਼ ਤੇ ਆਲੂ ਵੀ ਪਾ ਦਾਂਗੇ। ਤੇ ਆਲੂ ਪਿਆਜ਼ ਨੂੰ ਆਪਾਂ ਹਲਕਾ ਭੁੰਨ ਲੈਂਦੇ ਆਂਗੇ। ਹਾਂਜੀ, ਆਲੂ ਪਿਆਜ਼ ਨੂੰ ਨਾ ਆਪਾਂ ਹਲਕਾ ਹੀ ਭੁੰਨਾਂਗੇ, ਕਿਉਂਕਿ ਇਹਦਾ ਕਰੰਚੀਪਨ ਜਿਹਾ ਜਿਹੜਾ ਹੁੰਦਾ ਗਾ ਉਹ ਹੀ ਜ਼ਿਆਦਾ ਵਧੀਆ ਲੱਗਦਾ ਕੜੀ 'ਚ। ਜੇ ਜ਼ਿਆਦਾ ਭੁੱਜ ਗਿਆ ਤਾਂ ਇਹਨੇ ਵਿੱਚ ਹੀ ਰਿੱਝ ਜਾਣਾ ਗਾ, ਫਿਰ ਆਪਾਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਆਪਾਂ ਕਿਸ ਚੀਜ਼ ਦੀ ਕੜੀ ਬਣਾਈ ਹੈਗੀ। ਇਹਦੇ ਵਿੱਚ ਵਿੱਚ ਟੇਸਟ ਆਵੇ, ਉਹ ਹੀ ਜ਼ਿਆਦਾ ਕੜੀ ਆਪਾਂ ਨੂੰ ਸਵਾਦ ਲੱਗਦੀ ਹੈਗੀ। ਇਸ ਲਈ ਇਹਨੂੰ ਆਪਾਂ ਹਲਕਾ ਹੀ ਭੁੰਨਾਂਗੇ, ਪੂਰਾ ਨਹੀਂ ਪਕਾਉਂਦੇਗੇ। ਹਾਂਜੀ, ਆਲੂ ਪਿਆਜ਼ ਆ ਜਿਹੜੇ ਆਪਣੇ ਹਲਕੇ ਭੁੱਜ ਗਏ ਆ, ਇੰਨੇ ਹੀ ਭੁੰਨਣੇ ਸੀ ਆਪਾਂ ਇਹ। ਤੇ ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਮਸਾਲੇ। ਇੱਕ ਚਮਚਾ ਮੈਂ ਪਾਉਂਗੀ ਲਾਲ ਮਿਰਚ ਦਾ। ਇਹਨੂੰ ਥੋੜਾ ਜਿਹਾ ਆਪਾਂ ਹਿਲਾ ਲਾਂਗੇ, ਇਹਦੇ ਨਾਲ ਕਲਰ ਬਹੁਤ ਸੋਹਣਾ ਆਉਂਦਾ ਗਾ ਜੇ ਆਪਾਂ ਇੱਕ ਸਕਿੰਟ ਲਈ ਮਿਰਚ ਨੂੰ ਪਹਿਲਾਂ ਪਾ ਦਈਏ। ਇੱਕ ਚਮਚ ਪਾਵਾਂਗੇ ਆਪਾਂ ਲੂਣ ਦਾ। ਇਹ ਮਸਾਲੇ ਆ ਜਿਹੜੇ ਤੁਸੀਂ ਆਪਦੇ ਟੇਸਟ ਤੇ ਲੋੜ ਅਨੁਸਾਰ ਪਾਉਣੇ ਆਗੇ। ਇੱਕ ਚਮਚਾ ਪਾਵਾਂਗੇ ਆਪਾਂ ਹਲਦੀ ਦਾ ਤੇ ਇਹਨੂੰ ਕੁਝ ਸਕਿੰਟਾਂ ਲਈ ਆਪਾਂ ਭੁੰਨਾਂਗੇ।
ਲਓ ਜੀ, ਮਸਾਲਾ ਆਪਣਾ ਭੁੱਜ ਗਿਆ ਵਧੀਆ ਤੇ ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਇੱਕ ਕੱਪ ਪਾਣੀ ਦਾ। ਹਾਂਜੀ, ਗੈਸ ਆ ਜਿਹੜਾ ਮੈਂ ਇਹਦੀ ਫਲੇਮ ਆ ਜਿਹੜੀ ਬਿਲਕੁਲ ਲੋ ਕੀਤੀ ਹੋਈ ਹੈਗੀ ਤੇ ਜਿੰਨਾ ਚਿਰ ਆਪਣੇ ਮਸਾਲੇ ਨੂੰ ਉਬਾਲਾ ਆਉਂਦਾ ਗਾ, ਓਨਾ ਚਿਰ ਆਪਾਂ ਬੇਸਣ ਦਾ ਘੋਲ ਤਿਆਰ ਕਰ ਲੈਂਦੇ ਹਾਂ। ਇੱਧਰ ਮੈਂ ਇੱਕ ਡੋਂਗਾ ਲੈ ਲਿਆ, ਇਹਦੇ 'ਚ ਮੈਂ ਕੌਲੀ ਜਿਹੜੀ ਬੇਸਣ ਵਾਲੀ ਸੀ ਉਹ ਪਾ ਲਈ ਆ ਤੇ ਇਹਦੇ 'ਚ ਆਪਾਂ ਲੱਸੀ ਐਡ ਕਰਦੇ ਹੋਏ ਇਹਦਾ ਘੋਲ ਤਿਆਰ ਕਰਦੇ ਹਾਂ। ਹਾਂਜੀ, ਇਹਨੂੰ ਆਪਾਂ ਚੰਗੇ ਤਰੀਕੇ ਨਾਲ ਘੋਲ ਲੈਂਦੇ ਹਾਂ, ਇਹਦੀਆਂ ਗੰਢਾਂ ਜਿਹੜੀਆਂ ਉਹ ਖਤਮ ਕਰ ਦਿੰਨੇ ਆ। ਜੇ ਤੁਸੀਂ ਇਸ ਤਰੀਕੇ ਨਾਲ ਨਹੀਂ ਘੋਲਣਾ ਚਾਹੁੰਦੇ ਤਾਂ ਤੁਸੀਂ ਇਹਨੂੰ ਮਿਕਸੀ ਦੇ ਜਾਰ 'ਚ ਪਾ ਕੇ ਥੋੜ੍ਹਾ ਜਿਹਾ ਗੇੜਾ ਵੀ ਦੇ ਸਕਦੇ ਹੋ। ਥੋੜ੍ਹਾ ਜਿਹਾ ਗ੍ਰਾਈਂਡ ਕਰਨ ਨਾਲ ਹੀ ਇਹ ਬਹੁਤ ਸੋਹਣਾ ਮਿਕਸ ਹੋ ਜਾਊਗਾ, ਘੋਲ ਤਿਆਰ ਹੋ ਜਾਊਗਾ। ਤੇ ਨਹੀਂ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ। ਹਾਂਜੀ, ਲੱਸੀ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਇਹਦੇ ਵਿੱਚ ਐਡ ਕਰੀ ਜਾਵਾਂਗੇ ਤੇ ਇਹਨੂੰ ਘੋਲੀ ਜਾਵਾਂਗੇ। ਇਹ ਕੜੀ ਬਹੁਤ ਟੇਸਟੀ ਬਣਦੀ ਹੈਗੀ ਤੇ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈਗੀ। ਪੰਜਾਬ 'ਚ ਤਾਂ ਇਹ ਬਹੁਤ ਜ਼ਿਆਦਾ ਬਣਾ ਕੇ ਖਾਧੀ ਜਾਂਦੀ ਹੈਗੀ ਗਰਮੀ ਦੇ ਮੌਸਮ 'ਚ। ਹਾਂਜੀ, ਬੇਸਣ ਦਾ ਮੈਂ ਜਿਹੜਾ ਘੋਲ ਆ ਤਿਆਰ ਕਰ ਲਿਆ। ਇਹਦੇ 'ਚ ਕੋਈ ਕੋਈ ਆ ਦੇਖੋ ਨਿੱਕੀ ਨਿੱਕੀ ਗੰਢ ਜਿਹੀ ਰਹਿ ਗਈ ਆ, ਇਹਦੀ ਤੁਸੀਂ ਟੈਨਸ਼ਨ ਨਹੀਂ ਲੈਣੀਗੀ, ਸਿਰਫ ਇਹਨੂੰ ਬਸ ਇੱਕ ਪੁਣ ਕੇ ਪਾ ਦੇਣਾਗਾ, ਫਿਰ ਤੁਹਾਡਾ ਘੋਲ ਜਿਹੜਾ ਵਧੀਆ ਹੀ ਰਹੂਗਾ, ਕੋਈ ਗੰਢ ਨਹੀਂ ਬਣਨੀ ਤੁਹਾਡੀ ਕੜ੍ਹੀ 'ਚ ਤੇ ਬਹੁਤ ਟੇਸਟੀ ਬਣੂਗੀ ਨਾਲੇ। ਹਾਂ ਦੇਖੋ, ਭੁੱਜੇ ਹੋਏ ਮਸਾਲੇ 'ਚ ਪਾ ਦਿੰਦੇ ਆ। ਇਸ ਤਰ੍ਹਾਂ ਤੁਸੀਂ ਇਹਨੂੰ ਪੁਣ ਕੇ ਪਾ ਦਿਓ ਬਸ। ਬਸ ਆਪਾਂ ਇਸ ਤਰੀਕੇ ਨਾਲ ਇਹਨੂੰ ਹਿਲਾਉਂਦੇ ਜਾਵਾਂਗੇ ਤੇ ਆਪਣੀ ਵਧੀਆ ਪੁਣ ਕੇ ਬੇਸਣ ਆ ਜਿਹੜਾ ਮਸਾਲੇ 'ਚ ਐਡ ਹੋ ਜਾਊਗਾ, ਕੋਈ ਗੰਢ ਨਹੀਂ ਜਾਣੀ ਆਪਣੀ ਵਿੱਚ ਇਹਦੇ, ਵਧੀਆ ਸਮੂਥ ਬੈਟਰ ਜਾਊਗਾ। ਹਾਂਜੀ, ਸਾਰਾ ਘੋਲ ਆ ਜਿਹੜਾ ਆਪਾਂ ਐਡ ਕਰ ਲਿਆਗਾ ਤੇ ਇਸੇ 'ਚ ਹੀ ਆਪਾਂ ਇੱਕ ਗਲਾਸ ਪਾਵਾਂਗੇ ਪਾਣੀ ਦਾ ਤੇ ਇਹਨੂੰ ਪੌਣੀ ਤਣੀ ਪੁਣ ਕੇ ਪਾ ਦਾਂਗੇ ਪੌਣੀ ਨਾਲ, ਤਾਂ ਕਿ ਸਾਰੀ ਆਪਣੀ ਲੱਸੀ ਆ ਜਾਂ ਬੇਸਣ ਜੋ ਵੀ ਪੌਣੀ 'ਚ ਹੈਗਾ ਸਭ ਚਲਾ ਜਾਵੇ। ਆ ਦੇਖੋ, ਸਾਰਾ ਬੇਸਣ ਆਪਾਂ ਨਾਲ ਜਿਹੜਾ ਘੁਲ ਕੇ ਚਲਾ ਗਿਆ ਤੇ ਜਿਹੜਾ ਵੀ ਲੱਸੀ 'ਚ ਮਾੜੀ ਮੋਟੀ ਕੋਈ ਛਿੱਦੀ ਸੀਗੀ ਤੇ ਉਹ ਆਪਣੀ ਪੌਣੀ 'ਚ ਰਹਿ ਗਈ ਆ। ਚਲੋ ਜੀ, ਆ ਦੇਖੋ, ਹੁਣ ਆਪਾਂ ਇਹਨੂੰ ਕਰ ਦਿੰਦੇ ਚੰਗੇ ਤਰੀਕੇ ਨਾਲ ਮਿਕਸ।
ਬਹੁਤ ਟੇਸਟੀ ਕੜੀ ਬਣ ਕੇ ਆਪਣੀ ਤਿਆਰ ਹੋਊਗੀ। ਤੁਸੀਂ ਸਾਡੀ ਵੀਡੀਓ ਨਾਲ ਬਣੇ ਰਹੋ। ਜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਹਾਂਜੀ, ਇੱਕ ਗਲਾਸ ਇਹਦੇ 'ਚ ਆਪਾਂ ਹੋਰ ਪਾਣੀ ਦਾ ਐਡ ਕਰ ਦਾਂਗੇ ਤਾਂ ਕਿ ਇਹ ਚੰਗੇ ਤਰੀਕੇ ਨਾਲ ਰਿੱਝ ਸਕੇ ਤੇ ਜਿੰਨੀ ਕੁ ਆਪਾਂ ਨੂੰ ਸੰਘਣੀ ਚਾਹੀਦੀ ਹੈ ਉਸ ਤਰੀਕੇ ਦੀ ਬਣ ਸਕੇ। ਤੁਸੀਂ ਇਹ ਜਿਹੜਾ ਪਾਣੀ ਆਪਦੇ ਟੇਸਟ ਅਨੁਸਾਰ ਪਾ ਸਕਦੇ ਹੋ। ਜੇ ਤਾਂ ਤੁਸੀਂ ਜ਼ਿਆਦਾ ਸੰਘਣੀ ਖਾਂਦੇ ਹੋ ਤਾਂ ਥੋੜ੍ਹਾ ਜਿਹਾ ਘੱਟ ਰੱਖ ਲਿਓ, ਜੇ ਪਤਲੀ ਖਾਂਦੇ ਹੋ ਤਾਂ ਥੋੜ੍ਹਾ ਜਿਹਾ ਵੱਧ ਵੀ ਪਾ ਸਕਦੇ ਹੋਗੇ। ਤੇ ਹੁਣ ਗੈਸ ਨੂੰ ਆਪਾਂ ਮੀਡੀਅਮ ਕਰ ਲਾਂਗੇ ਤੇ ਇਹਨੂੰ ਚੰਗੇ ਤਰੀਕੇ ਨਾਲ ਆਪਾਂ ਰਿੱਝਣ ਦੇਵਾਂਗੇ। ਇੱਥੇ ਤੁਸੀਂ ਇੱਕ ਗੱਲ ਦਾ ਧਿਆਨ ਰੱਖਿਓ, ਤੁਸੀਂ ਕਦੇ ਵੀ ਕੜਛੀ ਨਾਲ ਇਹਨੂੰ ਚੱਕ ਕੇ ਵੇਖਿਓ ਨਾ, ਕੜਛੀ ਇਹਦੇ ਵਿੱਚੋਂ ਬਾਹਰ ਨਹੀਂ ਕੱਢਣੀ, ਨਹੀਂ ਤਾਂ ਆਪਣੀ ਜਿਹੜੀ ਕੜੀ ਆ ਨਾ ਇਹਦੇ ਛਿੱਟੇ ਬਾਹਰ ਆਉਣ ਲੱਗ ਜਾਣਗੇ, ਇਹ ਬਾਹਰ ਬੁੜਕਣ ਲੱਗ ਜਾਣੀ ਹੈਗੀ। ਇਸ ਲਈ ਇਹਦੇ ਵਿੱਚ ਹੀ ਰਹਿਣ ਦਿਓ ਕੜਛੀ ਤੇ ਬਸ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਹਨੂੰ ਹਿਲਾ ਦਿਓ। ਤੇ ਹੁਣ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਸਿਮ ਗੈਸ ਤੇ ਰਿੱਝਣ ਦਿੰਨੇ ਆ। ਹਾਂਜੀ, ਕੜੀ ਆਪਣੀ ਨੂੰ ਉਬਾਲਾ ਆ ਗਿਆ ਤੇ ਬਹੁਤ ਚੰਗੇ ਤਰੀਕੇ ਨਾਲ ਰਿੱਝ ਰਹੀ ਹੈ ਇਹ। ਹੁਣ ਇਹਨੂੰ ਆਪਾਂ ਮੀਡੀਅਮ ਗੈਸ ਤੇ ਚੰਗੇ ਤਰੀਕੇ ਨਾਲ ਰਿੰਨਾਂਗੇ। ਜਿੰਨੀ ਜ਼ਿਆਦਾ ਰਿੱਝੂਗੀ ਕੜੀ ਓਨੀ ਜ਼ਿਆਦਾ ਟੇਸਟੀ ਬਣਦੀ ਹੈਗੀ। ਕੜੀ ਨੂੰ ਰਿੰਨਣ 'ਚ ਥੋੜ੍ਹਾ ਜਿਹਾ ਕਾਹਲ ਨਹੀਂ ਕਰਨੀ ਚਾਹੀਦੀ ਗੀ, ਜਿੰਨੀ ਇਹ ਸਿਮ ਗੈਸ ਤੇ ਰਿੱਝਦੀ ਓਨੀ ਜ਼ਿਆਦਾ ਟੇਸਟੀ ਲੱਗਦੀ ਹੈ ਆਪਾਂ ਨੂੰ। ਕਲਰ ਬਹੁਤ ਸੋਹਣਾ ਆ ਚੁੱਕਾ ਗਾ ਆਪਣੀ ਕੜੀ ਤੇ, ਦੇਖੋ ਤੁਸੀਂ। ਤੇ ਇਹਨੂੰ ਥੋੜ੍ਹਾ ਟਾਈਮ ਆਪਾਂ ਹੋਰ ਰਿੰਨਦੇ ਹਾਂ। ਹਾਂਜੀ, ਕੜੀ ਆਪਣੀ ਵਧੀਆ ਰਿੱਝ ਚੁੱਕੀ ਆ, ਦੇਖੋ ਤੁਸੀਂ ਕਿੱਡੀ ਸੋਹਣੀ ਬਣ ਕੇ ਤਿਆਰ ਹੋ ਗਈ ਆ। ਹਾਂਜੀ, ਹੁਣ ਇਹਦੇ 'ਚ ਆਪਾਂ ਪਾਵਾਂਗੇ ਇੱਕ ਚਮਚ ਕਸੂਰੀ ਮੇਥੀ ਦਾ। ਇਹਦੇ ਨਾਲ ਇਹਦਾ ਟੇਸਟ ਆ ਜਿਹੜਾ ਕੜੀ ਦਾ ਹੋਰ ਵੀ ਜ਼ਿਆਦਾ ਵੱਧ ਜਾਣਾਗਾ। ਜੇ ਤੁਹਾਡੇ ਕੋਲ ਹੈ ਨਹੀਂ ਤਾਂ ਤੁਸੀਂ ਸਕਿਪ ਕਰ ਸਕਦੇ ਹੋ, ਕੱਲਾ ਧਨੀਆ ਪਾ ਸਕਦੇ ਹੋ। ਜੇ ਧਨੀਆ ਵੀ ਨਹੀਂ ਪਾਉਣਾ ਤਾਂ ਇਹ ਕੱਲੀ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ, ਬਿਨਾਂ ਧਨੀਏ ਤੋਂ ਜਾਂ ਕਸੂਰੀ ਮੇਥੀ ਤੋਂ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਇਹ। ਸਿੰਪਲ ਵੀ ਵਧੀਆ ਲੱਗਦੀ ਆ। ਹਾਂਜੀ, ਗੈਸ ਆਪਾਂ ਬੰਦ ਕਰ ਦਿੱਤਾ, ਕੜੀ ਆਪਣੀ ਬਿਲਕੁਲ ਤਿਆਰ ਆ ਗਈ। ਤੇ ਹੁਣ ਆਪਾਂ ਕਰਦੇ ਹਾਂ ਇਹਨੂੰ ਵਰਤਾਉਣ ਦੀ ਤਿਆਰੀ ਤੇ ਤੁਸੀਂ ਕਰੋ ਬਣਾਉਣ ਦੀ ਤਿਆਰੀ। ਫਿਰ ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ ਅਗਲੀ ਵੀਡੀਓ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।